ਜੀ, ਆਹ ਆਪਣੀ ਗਲੀ ਆ ਜਿਹੜੀ ਪਿੰਡੋਂ ਆਉਂਦੀ ਆ, ਅੱਡੇ ਤੋਂ ਆਉਂਦੀ ਆ, ਤੇ ਆਹ ਆਪਣਾ ਘਰ ਆ ਗਿਆ ਜੀ। ਅਸਲ ਦੇ ਵਿੱਚ ਜਿਹੜਾ ਇਹ ਘਰ ਵਾ ਜੀ ਸੰਗਤ ਜੀ, ਇਹ ਮੇਰਾ ਘਰ ਨਹੀਂ ਆ। ਤੇ ਆਪਣੇ ਘਰ ਦੇ ਵਿੱਚ ਖਜੂਰ ਦਾ ਰੁੱਖ ਵਾ, ਇਹ ਨਿਸ਼ਾਨੀ ਆ ਆਪਣੇ ਘਰ ਦੀ। ਗੱਡੀ ਆ ਜਿਹਨੂੰ ਕਾਫੀ ਕਈ ਭਰਾ ਟਾਰਗੇਟ ਕਰ ਦਿੰਦੇ ਆ, ਲੈ ਤੇਰੇ ਤੋਂ ਗੱਡੀ ਕਿੱਥੋਂ ਆਈ ਆ। ਆਹ ਘਰ ਵਾ ਮੇਰਾ। ਤੇ ਤੁਹਾਨੂੰ ਮੇਰੀ ਮਾਤਾ ਸਰਕਾਰੀ ਨੌਕਰੀ ਕਰਦੀ ਆ ਤੇ ਸਾਡਾ ਘਰ ਹਜੇ ਤੱਕ ਬਾਲਿਆਂ ਦੀਆਂ ਛੱਤਾਂ ਵਾ। ਤੁਹਾਨੂੰ ਦਿਖਾਊਂਗਾ ਮੇਰੀ ਰਿਐਲਿਟੀ ਆ ਵਾ। ਆਹ ਬਾਲਿਆਂ ਦੀਆਂ ਛੱਤਾਂ, ਇੱਧਰ ਛੱਤਾਂ ਵੇਖਿਓ, ਇੱਧਰ ਦੇਖੋ ਛੱਤਾਂ ਡਿੱਗਣ ਵਾਲੀਆਂ ਇੱਧਰਲੇ ਬੰਨਿਓ। ਕੋ ਕੱਲ੍ਹ ਮੀਂਹ ਪਿਆ ਤੇ ਕਾਫੀ ਕਿੰਨਾ ਚੋਇਆ ਇੱਥੋਂ। ਠੀਕ ਹੈ ਜੀ, ਬਾਲਿਆਂ ਦੀਆਂ ਵਾ ਤੇ ਆਹ ਇਹਦੇ ਲੈਂਟਰ ਆ ਬਾਥਰੂਮਾਂ ਦੇ, ਇਹ ਡਿੱਗਣ ਵਾਲੇ ਆ, ਇਹ ਨਹੀਂ ਕਦੀ ਕਿਸੇ ਨੇ ਵਿਖਾਇਆ। ਇਹ ਕੀ ਆ? ਇਹ ਹੈ ਕੀ ਆ?
ਕਾਕਰੋਚ।
ਕਾਕਰੋਚ ਆ। ਤੇ ਇਹਦੀ ਮੰਮੀ ਕਿੱਥੇ ਆ? ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਨਿਊ ਚੈਨਲ ਦੇ ਉੱਪਰ ਸੇਵਾ ਦੇ ਵਲੌਗ ਦੇ ਵਿੱਚ, ਜਿਹਦੇ ਵਿੱਚ ਆਪਾਂ ਸੇਵਾ ਦੀਆਂ ਵੀਡੀਓ ਵਿਖਾਇਆ ਕਰਨੀਆਂ ਤੁਹਾਨੂੰ, ਹਨਾ। ਤੇ ਅੱਜ ਸੰਗਤ ਜੀ ਮੈਂ ਪਹਿਲੇ ਦਿਨ ਆਪਣਾ ਘਰ ਦਿਖਾਉਣ ਲੱਗਾ ਵਾਂ। ਕਈ ਲੋਕ ਕਹਿੰਦੇ ਹੁੰਦੇ ਸੀਗੇ ਕਿ ਲੈ ਬਾਬਾ ਤੂੰ ਗੱਡੀ ਲੈ ਲਈ ਆ, ਐ ਆ ਜੋ ਆ, ਸਮਾਜ ਸੇਵੀ ਦੀ ਗੱਡੀ ਐਡੀ ਤਗੜੀ ਆ। ਪਰ ਅੱਜ ਮੈਂ ਪਹਿਲੇ ਦਿਨ ਤੁਹਾਨੂੰ ਆਪਣਾ ਘਰ ਵਿਖਾਉਣ ਲੱਗਾ ਵਾਂ। ਘਰ ਵਿਖਾਊਂਗਾ ਵੀ ਉਹ ਕਿੱਡਾ ਤਗੜਾ ਵਾ। ਆਜੋ, ਬਣੇ ਰਹੋ ਵੀਡੀਓ ਦੇ ਵਿੱਚ। ਜੀ, ਆਹ ਆਪਣੀ ਗਲੀ ਆ ਜਿਹੜੀ ਪਿੰਡੋਂ ਆਉਂਦੀ ਆ, ਅੱਡੇ ਤੋਂ ਆਉਂਦੀ ਆ, ਤੇ ਆਹ ਆਪਣਾ ਘਰ ਆ ਗਿਆ ਜੀ। ਠੀਕ ਹੈ ਜੀ, ਕਮਰਾ, ਘਰ ਦਿਖਾਉਣਾ ਤੁਹਾਨੂੰ, ਅੰਦਰੋਂ ਦਿਖਾਉਣਾ ਵਾ। ਪਰ ਅਸਲ ਦੇ ਵਿੱਚ ਜਿਹੜਾ ਇਹ ਘਰ ਵਾ ਜੀ ਸੰਗਤ ਜੀ, ਇਹ ਮੇਰਾ ਘਰ ਨਹੀਂ ਆ, ਇਹ ਮੇਰੇ ਤਾਏ ਪਰਿਵਾਰ ਜੀ ਦਾ ਘਰ ਆ। ਮੇਰੇ ਮਨਜੀਤ ਵੀਰ ਤਾਏ ਜੀ ਦਾ ਬੇਟਾ ਜਿਹੜਾ, ਉਹਨਾਂ ਦਾ ਘਰ ਵਾ। ਤੇ ਆਪਣੇ ਘਰ ਦੇ ਵਿੱਚ ਖਜੂਰ ਦਾ ਰੁੱਖ ਵਾ, ਇਹ ਨਿਸ਼ਾਨੀ ਆਪਣੇ ਘਰ ਦੀ। ਤੇ 25 ਸਾਲ ਹੋ ਗਏ ਇਸ ਖਜੂਰ ਦੇ ਰੁੱਖ ਨੂੰ, ਮੇਰੇ ਤਾਏ ਜੀ ਦੇ ਬੇਟੇ ਨੇ ਲਾਇਆ ਸੀਗਾ। ਤੇ ਸਾਡੇ ਪਿੰਡ ਦੇ ਵਿੱਚ ਦੋ ਹੀ ਖਜੂਰਾਂ ਵਾ, ਇੱਕ ਖਜੂਰ ਮਾਈ ਦੇ ਡੇਰੇ ਦੇ ਵਿੱਚ ਆ ਤੇ ਦੂਜੀ ਖਜੂਰ ਆਪਣੇ ਘਰ ਦੇ ਵਿੱਚ ਆ। ਇਹ 2001 ਦੇ ਵਿੱਚ ਮੇਰੇ ਤਾਏ ਜੀ ਦਾ ਬੇਟਾ ਲੱਗ ਗਿਆ ਸੀਗਾ। ਤੇ ਜਿਹੜਾ ਆਹ ਘਰ ਵਾ, ਇਹ ਮੇਰੇ ਤਾਏ ਜੀ ਦਾ ਘਰ ਵਾ। ਮੇਰਾ ਘਰ ਵਾ ਜਿਹੜਾ, ਉਹ ਅੰਦਰ ਬਾਹਰ ਤੁਹਾਨੂੰ ਦਿਖਾਉਣਾ ਵਾ। ਤੇ ਆਹ ਗੱਡੀ ਆ ਜਿਹਨੂੰ ਕਾਫੀ ਕਈ ਭਰਾ ਟਾਰਗੇਟ ਕਰ ਦਿੰਦੇ ਆ, ਲੈ ਤੇਰੇ ਤੋਂ ਗੱਡੀ ਕਿੱਥੋਂ ਆਈ ਆ, ਐ ਆ ਜੋ ਆ। ਸੰਗਤ ਜੀ, ਹਾਂ, ਤੁਹਾਨੂੰ ਸਾਰੀ ਸਟੋਰੀ ਦੱਸੂੰਗਾ ਕਿ ਪਰ ਆਹ ਤੁਹਾਨੂੰ ਆਪਣਾ ਘਰ ਦਿਖਾਉਣਾ ਮੈਂ। ਆਹ ਸਾਡਾ ਅਸਲ 'ਚ ਮੇਰਾ ਜਿਹੜਾ ਆਪਣਾ ਘਰ ਆ, ਆਹ ਘਰ ਵਾ। ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਵਾ। ਇਹ ਘਰ ਦੇ ਵਿੱਚ ਜਾਮਨੂ ਦਾ ਬੂਟਾ ਇੱਕ, ਇੱਕ ਸੁਹੰਜਣੇ ਦਾ ਵਾ, ਠੀਕ ਹੈ ਜੀ। ਆਹ ਦੂਜਾ ਵਾ ਨਾਰਾਂ ਦਾ ਵਾ। ਤੇ ਆਹ ਘਰ ਵਾ ਮੇਰਾ। ਤੇ ਤੁਹਾਨੂੰ ਸੱਚ ਦੱਸਾਂ ਕਿ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਮੇਰੀ ਮਾਤਾ ਸਰਕਾਰੀ ਨੌਕਰੀ ਕਰਦੀ ਆ ਤੇ ਸਾਡਾ ਘਰ ਹਜੇ ਤੱਕ ਬਾਲਿਆਂ ਦੀਆਂ ਛੱਤਾਂ ਵਾ। ਤੁਹਾਨੂੰ ਦਿਖਾਉਣਾ। ਕੋਮਲ, ਸੁੱਤੀ ਆ? ਆ ਬੂਹਾ ਖੋਲ੍ਹੀਂ ਮਾੜਾ ਜਿਹਾ, ਮੈਂ ਇੱਕ ਵਲੌਗ ਬਣਾਉਣ ਡਿਆ। ਚੈਨਲ ਕਰੀ। ਆਹ ਸੰਗਤ ਜੀ ਸਾਡਾ ਘਰ ਵਾ, ਬਾਲਿਆਂ ਦੀ ਛੱਤਾਂ ਵਾ, ਇੱਧਰ ਦੇਖ ਲਓ। ਤੇ ਕੋਮਲ, ਚੋਂਦੀਆਂ ਵੀ ਇਹ ਛੱਤਾਂ? ਹਾਂਜੀ। ਕਿੰਨੀਆਂ ਕੁ? ਵਾਧੂ ਚੋਂਦੀਆਂ। ਇਹ ਸਾਡੀ ਕੋਮਲ ਆ, ਜਿਹੜੀ ਭੈਣ ਗਿੰਦਰ ਜਿਹੜੀ ਇੱਥੇ ਆਸ਼ਰਮ 'ਚ ਸੇਵਾ ਕਰਦੀ, ਉਹਦੀ ਬੇਟੀ ਆ। ਤੇ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਮੇਰੇ ਹਿਸਾਬ ਨਾਲ ਪਹਿਲਾ ਘਰ ਹੋਊਗਾ ਸਾਡੇ ਪਿੰਡ ਦੇ ਵਿੱਚ ਕਿ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਵੀ ਜਿਹੜਾ ਸਾਡਾ ਘਰ ਵਾ, ਉਹਦੀਆਂ ਛੱਤਾਂ ਜਿਹੜੀਆਂ ਵਾ, ਬਾਲਿਆਂ ਦੀਆਂ ਵਾ। ਮੈਂ ਕਿਸੇ ਤੋਂ ਸੇਵਾ ਦੀ ਸਪੋਰਟ ਵਾਸਤੇ ਵੀਡੀਓ ਨਹੀਂ ਬਣਾ ਰਿਹਾ। ਮੈਂ ਵੈਸੇ ਹੀ ਅੱਜ ਤੋਂ ਹੁਣ ਇਸ ਚੈਨਲ ਤੇ ਆਪਣੇ ਵਲੌਗ ਬਣਾਇਆ ਕਰਨੇ ਆ ਸੇਵਾ ਦੇ, ਤੇ ਆਪਣੀ ਮੈਂ ਰਿਐਲਿਟੀ ਵੀ ਦਿਖਾਊਂਗਾ, ਮੇਰੀ ਰਿਐਲਿਟੀ ਆ ਵਾ। ਆਹ ਬਾਲਿਆਂ ਦੀਆਂ ਛੱਤਾਂ, ਇੱਧਰ ਛੱਤਾਂ ਵੇਖਿਓ, ਇੱਧਰ ਦੇਖੋ ਛੱਤਾਂ ਡਿੱਗਣ ਵਾਲੀਆਂ ਇੱਧਰਲੇ ਬੰਨਿਓ। ਤੇ ਪਰ ਮੈਂ ਆਪਣੇ ਤਾਏ ਦੇ ਪਰਿਵਾਰ ਦੇ ਘਰ ਦੇ ਵਿੱਚ ਰਹਿ ਰਿਹਾ ਵਾਂ। ਤੇ ਜੇ ਮੈਂ ਗੱਡੀ ਲੈ ਸਕਦਾ ਵਾਂ ਤੇ ਜੇ ਮੈਂ ਚਾਹਾਂ, ਜੇ ਪੈਸਾ ਹੀ ਖਾਣਾ ਵਾ ਤੇ ਇੱਥੇ ਕੋਠੀ ਵੀ ਪਾ ਸਕਦਾ ਵਾਂ। ਆਹ ਤੁਹਾਨੂੰ ਦਿਖਾਉਣਾ, ਆਹ ਸਟੋਰ ਵਾ, ਠੀਕ ਹੈ ਜੀ। ਸਟੋਰ ਦੀਆਂ ਜਿਹੜੀਆਂ ਛੱਤਾਂ ਇਹ ਵੀ ਦੇਖ ਲਿਓ। ਆਹ ਜਿਹੜੇ ਕੰਬਲ ਆ, ਇਹ ਆਸ਼ਰਮ ਦੇ ਕੰਬਲ ਆ ਆਪਣੇ। ਆਹ ਵੇਖੋ, ਕੱਲ੍ਹ ਮੀਂਹ ਪਿਆ ਤੇ ਕਾਫੀ ਕਿੰਨਾ ਚੋਇਆ ਇੱਥੋਂ।
ਠੀਕ ਹੈ ਜੀ, ਕਿਉਂਕਿ ਮਿੱਟੀ ਮਾਟੀ ਤੇ ਬਹੁਤ ਪਾਈ ਦੀ ਆ, ਪਰ ਫਿਰ ਵੀ ਇਹ ਚੋਣੋਂ ਨਹੀਂ ਹਟਦਾ। ਆਹ ਜਿਹੜੇ ਆਸ਼ਰਮ ਦੇ ਕੰਬਲ ਆ, ਉਹ ਲਿਆ ਕੇ ਰੱਖਿਆ ਇੱਥੇ, ਕਿਉਂਕਿ ਉੱਥੇ ਆਪਣੇ ਕੋਲ ਜਗ੍ਹਾ ਘੱਟ ਹੁੰਦੀ ਆ। ਤੇ ਆਹ ਤੁਹਾਨੂੰ ਹੁਣ ਅਗਲੇ ਬੰਨੇ ਲੈ ਕੇ ਚੱਲਦਾ ਵਾਂ। ਅਗਲੇ ਬੰਨੇ ਆਹ ਸਾਡੇ ਆ ਗਏ ਆ ਬਾਥਰੂਮ। ਬਾਥਰੂਮ ਦੀਆਂ ਮੈਂ ਤੁਹਾਨੂੰ ਕੰਧਾਂ ਦਿਖਾਉਂਦਾ। ਕੋਈ ਵੀਰ ਭਰਾ, ਕੋਈ ਇਹ ਨਾ ਕਹੇ ਕਿ ਮੈਂ ਸੇਵਾ ਨਹੀਂ ਮੰਗ ਰਿਹਾ, ਮੈਂ ਅਸਲੀਅਤ ਦਿਖਾ ਰਿਹਾ ਆਪਣੇ ਘਰ ਦੀ। ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ, ਠੀਕ ਹੈ ਜੀ। ਤੇ ਜੇ ਪੈਸਾ ਹੀ ਖਾਣਾ ਹੋਵੇ ਤੇ ਆਹ ਜਿਹੜੀਆਂ ਕੰਧਾਂ ਵਾ, ਇਹ ਮੈਂ, ਹਾਂ, ਇੱਥੇ ਬਹੁਤ ਕੁਝ ਬਣਾ ਸਕਦਾ ਵਾਂ, ਘਰ ਬਹੁਤ ਸੋਹਣਾ ਬਣਾ ਸਕਦਾ। ਪਰ ਲੋਕਾਂ ਨੂੰ ਸਾਡੀ, ਮੇਰੀ ਗੱਡੀ ਦਿਸਦੀ ਆ ਵੀ ਠੀਕ ਹੈ ਨੀ। ਇੱਕ ਨਾ ਕੱਲ੍ਹ ਪਰਸੋਂ ਸਾਡੇ ਪਿੰਡ ਕੋਈ ਵੀਰ ਆਇਆ ਸੀਗਾ, ਉਹ ਵੀ ਸੰਸਥਾ ਵਾਲੇ ਆ, ਤੇ ਉਹ ਕਹਿੰਦਾ ਕਿ ਮੈਨੂੰ ਕਿਸੇ ਨੇ ਕਿਹਾ ਵਾ ਕਿ ਬਾਬਾ ਵੇਲਾ ਤੂੰ ਵੀ ਸੰਸਥਾ ਚਲਾਉਂਦਾ ਵਾ ਤੇ ਤੂੰ ਮੋਟਰਸਾਈਕਲ ਲਈ ਫਿਰਦਾ ਵਾ, ਹਨਾ। ਤੇ ਪਰ ਵੇਲਾ ਆਹ ਜਿਹੜਾ ਬੰਦਾ ਵਾ ਮੇਰਾ ਨਾਂ ਲਿਆ, ਇਹ ਵੀ ਸੰਸਥਾ ਚਲਾਉਂਦਾ ਤੇ ਇਹਨੇ ਜੇ ਕਿਤੇ ਦੁਕਾਨ ਤੇ ਵੀ ਜਾਣਾ ਹੁੰਦਾ ਤੇ ਉਹ ਗੱਡੀ ਤੇ ਜਾਂਦਾ ਵਾ। ਚਲੋ ਸੰਗਤ ਜੀ, ਗੱਡੀ ਲਈ ਆ, ਮੰਮੀ ਨੇ ਨੌਕਰੀ ਕੀਤੀ ਆ, ਠੀਕ ਹੈ, ਸਰਕਾਰ ਦੇ ਭਾਂਡੇ ਮਾਂਜੇ ਆ 20-25 ਸਾਲ ਤੇ ਉਹਦਾ ਜੋ ਬਕਾਇਆ ਮਿਲਿਆ ਉਹਦੀ ਗੱਡੀ ਲਈ, ਠੀਕ ਹੈ ਜੀ। ਪਰ ਕਦੀ ਕਿਸੇ ਨੇ ਇਹ ਥੋੜ੍ਹੀ ਦੱਸਿਆ ਵਾ ਕਿ ਇਹ ਵੀਰ ਦਾ ਜਿਹੜਾ ਘਰ ਵਾ, ਇਹਦੀਆਂ ਛੱਤਾਂ ਬਲ ਲੈਂਦੀਆਂ ਵਾ ਤੇ ਆਹ ਇਹਦੇ ਲੈਂਟਰ ਆ ਬਾਥਰੂਮਾਂ ਦੇ, ਇਹ ਡਿੱਗਣ ਵਾਲੇ ਆ, ਇਹ ਨਹੀਂ ਕਦੀ ਕਿਸੇ ਨੇ ਵਿਖਾਇਆ। ਜੇ ਮੈਂ ਚਾਹੁੰਦਾ, ਮੰਮੀ ਕਹਿੰਦੀ ਸੀ ਵੀ ਆਪਾਂ ਆਪਣਾ ਨਾ ਘਰ ਬਣਾ ਲਈਏ, ਤੇ ਮੈਂ ਕਿਹਾ, "ਮੰਮੀ, ਮੈਂ ਘਰ ਨਹੀਂ ਬਣਾਉਣਾ, ਮੈਨੂੰ ਘਰ ਦੀ ਨਹੀਂ ਲੋੜ, ਮੈਂ ਗੱਡੀ ਚਾਹੀਦੀ ਹੈ ਮੈਨੂੰ, ਕਿਉਂਕਿ ਸੇਵਾ ਦੇ ਵਿੱਚ ਇੱਧਰ ਉੱਧਰ ਜਾਣਾ ਪੈਂਦਾ ਵਾ।" ਤੇ ਹੁਣ ਸੱਚ ਦੱਸਾਂ ਸੰਗਤ ਜੀ, ਹਾਂ, ਗੱਡੀ ਮੇਰੀ ਦਾ ਥੋੜ੍ਹੀਆਂ ਇੱਕ ਦੋ ਕਿਸ਼ਤਾਂ ਸ਼ਾਰਟ ਵਾ, ਜਿਹਦਾ ਕਰਕੇ ਹੁਣ ਗੱਡੀ ਨਾ ਉਹ ਜਿਹੜੀ ਆ, ਦਿੱਕਤ ਉਹ ਕੰਪਨੀ ਵਾਲੇ, ਉਹ ਜਿਹੜੇ ਹੁੰਦੇ ਬੈਂਕ ਵਾਲੇ, ਉਹ ਪੈਂਦੇ ਆ, ਜਿਹਦਾ ਕਰਕੇ ਹੁਣ ਮੈਂ ਗੱਡੀ ਡੱਕੀ ਆ ਵੀ ਮੈਂ ਹੁਣ ਕਿਸ਼ਤਾਂ ਇਹਦੀਆਂ ਤਾਰ ਕੇ ਤੇ ਗੱਡੀ ਫ੍ਰੀ ਕਰਾ ਲਵਾਂ। ਤੇ ਉਹ ਕੱਲ੍ਹ ਹੁਣ ਮੈਂ ਮਰੀਜ਼ ਇਸੇ ਕਰਕੇ ਨਹੀਂ ਲੈਣ ਗਿਆ ਕਿ ਮੇਰੇ ਕੋਲ ਗੱਡੀ ਨਹੀਂ ਸੀ ਹੈਗੀ। ਜਿਹੜੇ ਵੀਰ ਕਮੈਂਟ ਕਰਦੇ ਆ ਵੀ ਇਹਦੇ ਕੋਲ ਗੱਡੀ ਇਦਾਂ ਉਦਾਂ, ਉਹਨਾਂ ਨੂੰ ਵੀਰਾਂ ਨੂੰ ਹੁਣ ਮੈਂ ਬੇਨਤੀ ਆ ਕਿ ਵੀਰ ਜੀ, ਕੱਲ੍ਹ ਦੀ ਮੇਰੇ ਤੋਂ ਗੱਡੀ ਨਹੀਂ ਹੈਗੀ ਤੇ ਤੁਸੀਂ, ਹੱਥ ਜੋੜ ਕੇ ਬੇਨਤੀ ਕਿ ਤੁਸੀਂ ਗੱਡੀ ਪ੍ਰੋਵਾਈਡ ਕਰਾ ਸਕਦੇ ਜੇ। ਠੀਕ ਹੈ ਜੀ, ਆਹ ਆਪਣੀਆਂ ਛੱਤਾਂ ਸਨ ਜੀ। ਤੇ ਆਹ ਹੁਣ ਮੇਰੇ ਘਰ ਦਾ ਦੂਜਾ ਗੇਟ ਵਾ, ਤੁਹਾਨੂੰ ਉਹ ਗੇਟ ਦਿਖਾਉਣ ਲੱਗਾ। ਰੱਬ ਆ ਜਾ ਗੱਗੇ, ਅੱਜ ਆਪਾਂ ਨਾ ਸੰਗਤ ਨੂੰ ਆਪਣਾ ਘਰ ਵਿਖਾਈਏ। ਠੀਕ ਆ। ਤੇ ਇਸ ਘਰ ਦੇ ਜੇ ਆਹ ਤੁਹਾਨੂੰ ਦਿਖਾਉਣਾ ਵਾ, ਆਹ ਘਰ ਤੋਂ ਬਾਹਰ ਦਾ ਜਿਹੜਾ ਦੂਜਾ ਗੇਟ ਵਾ ਸਾਡਾ, ਉਹ ਵਾ। ਆਹ ਮਗਰਲੇ ਬੰਨੇ ਆਪਣੀ, ਘਰ ਦੇ ਮਗਰਲੇ ਬੰਨੇ ਆਪਣੀ ਜਗ੍ਹਾ ਵਾ। ਠੀਕ ਹੈ ਸੰਗਤ ਜੀ, ਇੱਥੇ ਆਵੇ ਹੁਣ ਮੈਂ ਮਿੱਟੀ ਸਟਾਉਣ ਲੱਗਾ ਵਾਂ। ਇਹ ਮੇਰੇ ਤਾਏ ਪਰਿਵਾਰਾਂ ਦੀ ਤੇ ਸਾਡੇ ਇਕੱਠਿਆਂ ਦੀ ਜਗ੍ਹਾ, ਉਹ ਉੱਥੋਂ ਤੱਕ ਜਗ੍ਹਾ ਵਾ। ਆਹ ਜਿਹੜਾ ਤੁਹਾਨੂੰ ਦਿਖਦਾ ਨਾ ਵੀ ਆਹ ਜਿਹੜੇ ਘਰ ਤੱਕ ਆ, ਉਹ ਜਿਹੜੀ ਕੰਧ ਹੋਈ ਆ ਕੱਚੀ, ਆਹ ਜਿਹੜੀ ਇੱਟਾਂ ਦੀ ਕੰਧ ਹੋਈ ਜਿਹੜੀ, ਇੱਥੋਂ ਤੱਕ ਆਪਣੀ ਜਗ੍ਹਾ ਵਾ ਇਹ, ਠੀਕ ਹੈ ਜੀ। ਤੇ ਇੱਥੇ ਮੇਰਾ ਇਰਾਦਾ ਵਾ ਕਿ ਆਸ਼ਰਮ ਵਾਸਤੇ ਇੱਥੇ ਆਪਾਂ ਸਬਜ਼ੀਆਂ ਲਵਾਈਏ ਤੇ ਇਹਦੀ ਚਾਰ ਦੀਵਾਰੀ ਕਰਕੇ ਤੇ ਇੱਥੇ ਸਬਜ਼ੀਆਂ ਲਵਾਉਣੀਆਂ ਵਾ, ਕਿਉਂਕਿ ਜਿਹੜੀ ਇੱਥੇ ਸਬਜ਼ੀ ਲੱਗੀ ਹੋਊਗੀ, ਇੱਥੇ ਜਿਹੜੇ ਆਪਣੇ ਆਸ਼ਰਮ ਦੇ ਵਿੱਚ ਭਗਤ ਰਹਿੰਦੇ ਆ, ਉਹ ਖਾਣਗੇ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।